ਵਾਹਿਗੁਰੂ ਜੀਓ, ਇਸ ਬੰਦਰਗਾਹ ਤੇ ਗੁਰੂ ਨਾਨਕ ਜਹਾਜ਼ ਦੀ ਇੱਕ ਸੌ ਦਸ ਸਾਲਾ ਆਮਦ ਦੇ ਚੜ੍ਹਦੀ ਕਲਾ ਦੇ ਸਫ਼ਰ ਵਜੋਂ ਮਨਾਉਣ ਹਿੱਤ ਆਪ ਜੀ ਦੇ ਪਵਿੱਤਰ ਚਰਨ ਕਮਲਾਂ ਵਿਖੇ ਅਰਦਾਸ ਬੇਨਤੀ ਹੈ। ਦਾਤਾਰ ਪਾਤਸ਼ਾਹ ਜੀਓ, ਇਹਦੇ ਇਕੱਠਾਂ ਦਾ ਮਹਾਨ ਆਸ਼ਾ, ਉਦੇਸ਼, ਆਦਰਸ਼ ਸਮੂਹ ਪ੍ਰਾਣੀਆਂ ਦੇ ਹਿਰਦੇ ਵਿਖੇ ਵਸਾਉਣਾ, ਜੋ ਇਸ ਘਟਨਾ ਦਾ ਸਾਕਾਰਾਤਮਕ ਪੱਖ ਹੈ, ਸਮੂਹਾਂ ਦੇ ਹਿਰਦੇ ਵੀ ਦ੍ਰਿੜ ਕਰਾ, ਉਸ ਨੂੰ ਅਮਲੀ ਜਾਮਾ ਪਹਿਨਾ ਅਪਣਾ, ਚੜ੍ਹਦੀ ਕਲਾ ਦੇ ਪ੍ਰਤੀਕ ਵਜੋਂ ਦਾਤਾਰ ਪਾਤਸ਼ਾਹ ਜੀ ਇਸ ਜੋੜੇ ਮਾਲੇ ਨੂੰ ਇਸ ਰੂਪ ਵਿੱਚ, ਅਮਲੀ ਰੂਪ ਵਿੱਚ ਮਨਾਉਣ ਦੀ ਸਮੂਹ ਜ਼ਿੰਮੇਵਾਰ ਸੱਜਣਾਂ ਨੂੰ ਸਮਰੱਥਾ ਪ੍ਰਦਾਨ ਕਰਨਾ। ਇਸ ਘਟਨਾ ਨਾਲ ਜੁੜੇ ਹੋਏ ਉਹ ਪਹਿਲੂ ਜਿਨ੍ਹਾਂ ਨੂੰ ਗਰੀਬ ਨਵਾਜ ਪਾਤਸ਼ਾਹ ਜੀ ਉਹ ਜਾਣੇ ਅਣਜਾਣੇ ਨਜ਼ਰ ਅੰਦਾਜ਼ ਕੀਤਾ ਗਿਆ ਜਾਂ ਹੋ ਗਏ, ਸਮਰੱਥਾ ਪ੍ਰਦਾਨ ਕਰਨਾ ਕਿ ਅਸੀਂ ਉਸ ਦਾ ਉਸਾਰੂ ਪੱਖ ਸਾਹਮਣੇ ਰੱਖ ਇਸ ਇਕੱਠ ਰਾਹੀਂ ਅਸੀਂ ਰਲ ਮਿਲ ਹੰਭਲਾ ਮਾਰ ਕੇ ਉਹਨਾਂ ਬਜ਼ੁਰਗਾਂ ਦੇ ਉਹਨਾਂ ਸੁਪਨਿਆਂ ਨੂੰ ਅਮਲੀ ਜਾਮਾ ਪਹਿਨਾ ਸਕੀਏ। ਸਰਬੱਤ ਦੇ ਕਾਰਜ ਰਾਸ ਕਰਨੇ ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।